ਓਏ ਆ ਕਿਹਦਾ ਫੋਨ ਆ ਗਿਆ? ਹੈਲੋ, ਆ ਗਿਆ ਚੇਤਾ ਤੈਨੂੰ 10 ਦਿਨ ਬਾਅਦ? ਆਹੋ, ਮੁੰਡੇ ਦਾ ਤਾਂ ਤੈਨੂੰ ਬੜਾ ਫਿਕਰ ਆ, ਥੋੜ੍ਹਾ ਜਿਹਾ ਘਰ ਦਾ ਵੀ ਫਿਕਰ ਕਰ ਲਿਆ ਕਰ। ਇੱਥੇ ਜਾ ਕੇ ਡੇਰੇ ਲਾ ਕੇ ਬਹਿ ਗਈ ਆ। ਓਏ ਮੈਨੂੰ ਪਤਾ ਅੱਜ 1 ਤਰੀਕ ਆ। ਮੈਂ ਇੱਥੇ ਹਵੇਲੀ ਆਇਆ ਮੱਝ ਨੂੰ ਪੱਠੇ ਲਾਉਣ। ਆਵੇ ਜਾਨਾ, ਭੇਜਦਾ ਉਹਨੂੰ ਸਕੂਲੇ। ਆ ਨਕੰਮਾ ਜਿਹਾ ਹਾਲੇ ਤੱਕ ਨਹੀਂ ਉੱਠਿਆ। ਉੱਠ ਓਏ, ਉੱਤੋਂ ਸਵੇਰ ਦੇ 12 ਵੱਜ ਗਏ, ਤੇਰੀ ਹਾਲੇ ਤੱਕ ਜਾਗ ਹੀ ਨਹੀਂ ਖੁੱਲੀ।
ਓ ਪਾਪਾ, 12 ਵਜੇ ਕਿਹੜੀ ਸਵੇਰ ਹੁੰਦੀ ਆ?
ਆਹੋ, ਤੇਰੀ ਤਾਂ ਸ਼ਾਮਾਂ ਤੱਕ ਸਵੇਰ ਨਹੀਂ ਹੋਣੀ। ਮੈਂ 5 ਵਜੇ ਦਾ ਉੱਠਿਆ ਹੀ, ਡੰਗਰ ਨਵਾ ਕੇ ਪੱਠੇ ਪਾ ਕੇ ਤੇ ਵਾਪਸ ਆ ਗਿਆ, ਤੇ ਤੂੰ ਅਜੇ ਲੰਮੀਆਂ ਤਾਂ ਨਹੀਂ ਪਿਆ।
ਜਦੋਂ ਵੱਗ ਰੱਖਿਆ ਸਾਂਭਣਾ ਵੀ ਪੈਣਾ ਆ। ਪੱਠੇ ਪਾ ਕੇ ਕੋਈ ਸਾਨ ਕੀਤਾ ਆ?
ਉਹ ਚੱਲ ਮੈਂ ਨਹੀਂ ਸਾਨ ਕੀਤਾ ਤੇ ਤੂੰ ਹੀ ਉੱਠ ਕੇ ਮੇਰੇ ਤੇ ਸਾਨ ਕਰ ਦੇ। ਤੈਨੂੰ ਪਤਾ ਨਾ ਅੱਜ 1 ਤਰੀਕ ਆ?
ਆਖਦੇ ਕੀ ਹੋ ਗਿਆ 1 ਤਰੀਕ ਤੇ? 1 ਤਰੀਕ ਪਹਿਲੀ ਵਾਰੀ ਆਈ ਆ ਕਿ ਅੱਜ ਦਾਦੇ ਦੀ 17ਵੀਂ ਆ?
ਉਹ ਡੇਢ ਮਹੀਨੇ ਦੀਆਂ ਛੁੱਟੀਆਂ ਤੋਂ ਬਾਅਦ ਅੱਜ ਪਹਿਲੀ ਵਾਰ ਆਈ ਆ। ਤੈਨੂੰ ਪਤਾ ਨਾ ਅੱਜ 1 ਜੁਲਾਈ ਆ? ਮੰਜੇ ਤੇ ਪਿਆ ਢੀਠ ਨਾ ਹੋ, ਤਿਆਰ ਹੋ ਤੇ ਸਕੂਲੇ ਤਿੱਤਰ ਹੋ।
ਅੱਜ ਨਹੀਂ ਮੈਂ ਜਾਣਾ ਜੁਣਾ ਪਾਪਾ, ਕੱਲ ਨੂੰ ਚੱਲ ਜੂੰਗਾ। ਸਕੂਲ ਤੇ ਕਿਹੜਾ ਬੰਬ ਡਿੱਗ ਪਿਆ ਲੱਗਾ ਵੀ ਜਿਹੜਾ ਬੰਦ ਹੋ ਜਾਊਗਾ, ਵੀ ਮੁੜ ਕੇ ਖੁੱਲਣਾ ਨਹੀਂ ਆ।
ਜੇ ਚੰਗੀ ਚਾਹਣਾ ਨਾ ਤੇ ਉੱਠ ਜਾ, ਕਿਤੇ ਇਹ ਨਾ ਹੋਵੇ ਤੇਰੇ ਤੇ ਜੁੱਤੀਆਂ ਦੇ ਬੰਬ ਚੱਲ ਜਾਣ। ਤੇ ਨਾਲੇ ਮਾਂ ਤੇਰੀ ਦਾ ਫੋਨ ਆਇਆ ਸੀ, ਉਹ ਕਹਿੰਦੀ ਸੀ ਮੁੰਡਾ ਮੇਰੇ ਆਉਂਦਾ ਨੂੰ ਸਕੂਲੇ ਜਾਣਾ ਚਾਹੀਦਾ।
ਰੱਬ ਕਰੇ ਕਿਤੇ ਫੇਰ ਲੋਕਡਾਊਨ ਲੱਗ ਜੇ ਨਾ, ਫੇਰ ਤੁਸੀਂ ਮੈਨੂੰ ਬਣਾ ਲਿਓ ਡੀਸੀ। ਲੈ ਬਣ ਗਿਆ ਛੁੱਟੀ ਦਾ ਜੁਗਾੜ। ਓ ਪਾਪਾ।
ਹਾਂ, ਤੂੰ ਕੀ ਰੌਲਾ ਪਾਇਆ ਓਏ?
ਆ ਇਹਨੂੰ ਫੇਰ ਲੱਗ ਗਈ ਉਹ ਪਛੀ, ਐ ਨੀ ਚੱਲਦੀ, ਖਰਾਬ ਹੋ ਗਈ ਓ। ਮੈਂ ਨਹੀਂ ਨਾ ਤਦੋਂ ਬਿਨਾਂ ਸਕੂਲੇ ਜਾਣਾ।
ਅੱਗੇ ਤਾਂ ਤੂੰ ਨਹਾ ਕੇ ਸਕੂਲੇ ਜਾਂਦਾ ਹੋਣਾ, ਸਾਰਾ ਟੱਬਰ ਤੈਨੂੰ ਫੜ ਕੇ ਖੁਰੇ ਤੱਕ ਲੈ ਕੇ ਆਉਂਦਾ ਤੇ ਤੂੰ ਫੇਰ ਭੱਜ ਜਾਂਦਾ।
ਅੱਗੇ ਉੱਗੇ ਤਾਂ ਨਹੀਂ ਮੈਨੂੰ ਪਤਾ, ਪਰ ਮੈਂ ਅੱਜ ਨਹਾ ਕੇ ਜਾਣਾ ਆ।
ਕੋਈ ਨਹੀਂ, ਟੂਟੀ ਵੀ ਅੱਜ ਹੀ ਚੱਲੂਗੀ ਤੇ ਤੂੰ ਸਕੂਲੇ ਵੀ ਅੱਜ ਹੀ ਜਾਵੇਂਗਾ। ਮੈਂ ਕਰਦਾ ਪਲੰਬਰ ਨੂੰ ਫੋਨ। ਹੈਲੋ, ਮੰਗਾ ਬੋਲਦਾ ਟੂਟੀਆਂ ਵਾਲਾ?
ਹਾਂਜੀ, ਮੰਗਾ ਹੀ ਬੋਲਦਾ ਟੂਟੀਆਂ ਵਾਲਾ।
ਓਏ ਘਰੇ ਟੂਟੀ ਖਰਾਬ ਹੋ ਗਈ ਤੇ ਮਾੜੀ ਜੀ ਤੈਨੂੰ ਵਿਖਾਉਣੀ ਆ।
ਨਹੀਂ, ਅੱਜ ਤੇ ਮੇਰੇ ਤੋਂ ਆਇਆ ਨਹੀਂ ਜਾਣਾ, ਮੈਂ ਚੱਲਿਆ ਕਿਤੇ, ਕੱਲ ਪਹਿਲੇ ਟਾਈਮ ਵੇਖ ਜੂੰਗਾ।
ਓਏ ਨਹੀਂ ਨਹੀਂ, ਅੱਜ ਹੀ ਵਿਖਾਉਣੀ ਆ।
ਅੱਜ ਹੀ ਵਿਖਾਉਣੀ ਆ?
ਹਾਂਜੀ।
ਕੋਈ ਨਹੀਂ, ਫਿਰ ਮੈਂ ਬੰਦਾ ਭੇਜ ਦਿੰਦਾ।
ਚਲੋ ਠੀਕ ਆ।
ਉਸਤਾਦ, ਸਮੋਸੇ ਮੰਗਾ, ਰੋਟੀ ਤਾਂ ਖਾਈਏ।
ਉਹ ਰੋਟੀ ਜੋਗਾ ਪਹਿਲਾਂ ਕਰ ਤਾਂ ਲੈ। ਰਾਸ਼ਨ ਦੇ ਵੈਰ ਗਿਆ, ਤੈਨੂੰ 24 ਘੰਟੇ ਰੋਟੀ ਲੱਗੀ ਰਹਿੰਦੀ ਆ। ਟਰੰਕ ਲਿਆ ਫੜ ਕੇ, ਵਾਲ ਦੇ ਕੱਢ ਕੇ।
ਵਾਲਾਂ ਦੇ ਵਾਕਿਆ ਉਸਤਾਦ ਤੈਨੂੰ ਲੋੜ ਆ, ਜਿੰਨੀ ਤੇਰੇ ਗੰਜ ਪਈ ਆ।
ਓਏ ਉਹ ਵਾਲ ਨਹੀਂ ਆ, ਟੂਬ ਦਾ ਵਾਲ ਚਾਹੀਦਾ ਵਾ। ਆ ਚੱਲ ਆ ਫੜ ਲਾ ਪੈਂਚਰ।
ਵੀਰ, ਰੇਮੇ ਦੇ ਕਿੱਡੇ ਮਾੜੇ ਆ, ਇਹਨੂੰ ਨਵੇਂ ਪਵਾਓ। ਜਿੱਦਣ ਮੇਰੇ ਵਰਗਾ ਉੱਤੇ ਬਹਿ ਗਿਆ ਨਾ, ਇਹਨੇ ਥੱਲੇ ਹੀ ਦਮ ਤੋੜ ਜਾਣਾ।
ਤੂੰ ਬਹੁਤੀਆਂ ਗੱਲਾਂ ਨਾ ਕਰ, ਤੂੰ ਪੈਂਚਰ ਲਾ। ਪਾਪੇ ਨੇ ਪੱਠੇ ਲੈਣ ਜਾਣਾ, ਜੇ ਮੈਨੂੰ ਹੋਰ ਟਾਈਮ ਲੱਗ ਗਿਆ ਉਹਨੇ ਮੈਨੂੰ ਤੋੜ ਦੇਣਾ।
ਪੈਂਚਰ ਤਾਂ ਲੱਗ ਗਿਆ, ਬਸ ਹਵਾ ਹੀ ਭਰਨੀ ਆ।
ਹਾਂ, ਭਰ ਫੇਰ ਹਵਾ। ਉਹ ਹੈਲੋ ਵੀਰ, ਐਦਾਂ ਹਵਾ ਭਰੀ ਜਾਊਗੀ? ਐਡੀ ਵੱਡੀ ਤੁਸੀਂ ਟੈਂਕੀ ਰੱਖੀ, ਉਹਦੇ ਨਾਲ ਹਵਾ ਭਰ ਆ ਕੀ ਖੇਡਾਂ ਖੇਡੀ ਜਾਂਦੇ ਆ।
ਓਏ ਇਹਦੇ ਚ ਵੀ ਹਵਾ ਭਰ। ਓਏ ਉਹ ਤੇ ਖਰਾਬ ਆ, ਭੁਲੇਖਾ ਪਾਉਣ ਨੂੰ ਰੱਖੀ ਆ। 5 ਸਾਲ ਹੋ ਚਲੇ ਸਾਨੂੰ ਦੁਕਾਨ ਪਾਈ ਨੂੰ, ਜਦੋਂ ਵੀ ਪੈਂਚਰ ਲਾਈਦਾ ਨਾ, ਪੈਂਚਰ ਲਾਉਣ ਤੋਂ ਬਾਅਦ ਚ ਹਵਾ ਇਸੇ ਟੈਂਕਰ ਨਾਲ ਭਰੀ ਦੀ ਆ।
ਬੋਲੇ ਯਾਰ, ਕੀ ਹਾਲ ਆ?
ਬਸ ਵਧੀਆ, ਠੀਕ ਆ।
ਇੱਕ ਕੰਮ ਕਰੇਗਾ?
ਦੱਸ ਕੀ ਕੰਮ ਆ?
ਲੱਖੇ ਘਰੇ ਟੂਟੀ ਲਾ ਕੇ ਆਉਣੀ ਸੀ।
ਉਹ ਟੂਟੀਆਂ ਟਾਟੀਆਂ ਲਾਉਣ ਦਾ ਸਾਡਾ ਕੰਮ ਨਹੀਂ ਆ, ਤੂੰ ਸਾਨੂੰ ਪੈਂਚਰ ਦੱਸ ਕਿਹਦੇ ਲਾਉਣਾ ਵਾ।
ਪੈਂਚਰ ਲਾਵਾਂਗੇ ਪੱਕਾ।
ਉੱਥੇ ਵੀ ਪੈਂਚਰ ਵਾਲਾ ਹੀ ਕੰਮ ਆ, ਮਾੜੀ ਮੋਟੀ ਟੂਟੀ ਟਾਟੀ ਲੀਕ ਹੋਣੀ, ਕੱਸ ਕੇ ਤੇ ਆ ਜਿਓ।
ਉਹ ਭਰਾਵਾ, ਸਾਡੇ ਕੋਲ ਟੂਟੀ ਖੋਲਣ ਵਾਲੇ ਯੰਤਰ ਨਹੀਂ ਆ।
ਯੰਤਰ ਤੁਸੀਂ ਮੇਰੇ ਲੈ ਲਓ।
ਉਹ ਲਿਆ ਦੇ ਫਿਰ। ਉਹ ਲੱਖੇ ਦਾ ਘਰ ਕਿੱਥੇ ਆ?
ਉਹ।